ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੋਰਸ਼ੀ ਰਾਜਪੂਤਾ ਪੁੱਜੇ ਹੋਏ ਆ। ਇਸ ਘਰ ਤੋਂ ਪਹਿਲੇ ਵੀਡੀਓ ਬਹੁਤ ਬਣਾਈਆਂ, ਪਰ ਕੋਈ ਵਪਾਰ ਨਹੀਂ ਕਰਦੇ ਬਾਈ ਨੇ, ਘਰ ਦੇ ਪਸ਼ੂ ਹੁੰਦੇ, ਪਰ ਪਸ਼ੂ ਜਦੋਂ ਕੱਢਦੇ ਆ ਪਰ ਬੜਾ ਟੌਪ ਦਾ ਪਸ਼ੂ ਕੱਢਦੇ ਆ। ਬਾਈਆਂ ਨੇ ਚਲੋ ਮੇਰੇ ਨਾਲ ਹੀ ਆ, ਪਰ ਉਹਨਾਂ ਨੇ ਕੈਮਰੇ ਮੂਹਰੇ ਨਹੀਂ ਆਣਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਭਾਊ ਜੀ, ਬਹੁਤ ਵਧੀਆ।
ਤੇ ਬਾਈ ਜੀ ਝੋਟੀ ਵੇਖ ਲਈ ਹੁਣ ਦੋ ਦੰਦ ਸਮਝ ਲਓ ਹੁਣ ਖੀਰੀ।
ਝੋਟੀ ਭਾਜੀ ਓਰੀਜਨਲ, ਮਤਲਬ ਇਹਨੂੰ ਭਾਵੇਂ ਤੁਸੀਂ ਦੋਂਦੀ ਗਿਣ ਲਓ, ਭਾਵੇਂ ਇਹਨੂੰ ਤੁਸੀਂ ਖੀਰੀ ਗਿਣ ਲਓ, ਅਜੇ ਦੋਂਦ ਦੇ ਦੰਦ ਕੱਢਣ ਡਈ ਆ, ਤੁਹਾਨੂੰ ਮੈਂ ਚੈੱਕ ਕਰਾਤੇ ਆ।
ਹਾਂਜੀ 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 ਹੂੰ ਹੂੰ ਹਾਂਜੀ ਹਾਂਜੀ ਬਿਲਕੁਲ
ਬਾਕੀ ਜਿਹੜੇ ਭੈਣ ਭਰਾ ਨੇ ਆਉਣਾ, ਉਹ ਆਪਣੀ ਪੂਰੀ ਤਸੱਲੀ ਕਰੇ, ਚੈੱਕ ਕਰੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਨਾ ਉਹ ਆਪਣੇ ਨਾਲ ਕੋਈ ਗੱਲਬਾਤ ਕਰੇ।
ਬਿਲਕੁਲ ਜੀ ਬਿਲਕੁਲ। ਦੇਖੋ ਜੀ ਦੋ ਦੰਦ ਹਜੇ ਮਾੜੇ ਮਾੜੇ ਕੱਢੇ ਸਮਝ ਲਓ, ਹੁਣ ਤੁਸੀਂ ਖੀਰੀ ਲਾ ਲਓ, ਦੋਂਦੀ ਲਾ ਲਓ, ਪਰ ਬਾਈ ਨੇ ਸੇਵਾ ਲਓ ਕੋਈ ਕਸਰ ਨਹੀਂ ਛੱਡੀ।
ਅਜੇ
ਠੀਕ ਹੈ, ਨਸਲ ਬਹੁਤ ਪਰ ਬਾਈ ਜੀ ਪਤਾ ਨਹੀਂ ਕਿੱਥੇ ਕਿਹੜੇ ਮਾਲੀ ਦੀ ਜੀ।
ਇਹ ਭਾਜੀ ਆਪਾਂ ਮਹੀਂ ਲੈ ਕੇ ਆਂਦੀ ਸੀ ਹਰਿਆਣੇ ਚੋਂ ਤੇ ਆਪਾਂ ਤੋਕੜ ਗੱਭਣ ਲਈ ਸੀ ਇਹਦੀ ਮਾਂ, ਮਤਲਬ ਹਰਿਆਣੇ ਚੋਂ।
ਅੱਛਾ ਠੀਕ ਆ।
ਇਹ ਉਹਦੇ ਪੇਟ 'ਚ ਹੀ ਆਈ ਸੀ, ਉਹਦੇ ਪੇਟ ਦੇ ਵਿੱਚ ਆਈ ਸੀ ਇਹ ਤੇ ਆਪਣੇ ਘਰ ਹੀ ਇਹਨੇ ਜਨਮ ਲਿਆ ਜਿੱਦਾਂ।
ਅੱਛਾ ਉਹਦੇ ਨਾਲ ਹੀ ਠੀਕ ਆ।
ਉਸ ਤੋਂ ਬਾਅਦ ਇੱਥੇ ਚਲੋ ਆਪਣੇ ਕੋਲ ਹੀ ਇਹ ਜੰਮੀ ਪਲੀ ਆ। ਹੁਣ ਅੱਗੇ ਅੱਗੇ ਜਿਹੜੀ ਇਹ ਅਭਿਮਨੂ ਤੋਂ ਗੱਭਣ ਆ, ਆ ਅਭਿਮਨੂ ਤੋਂ ਇਹ ਗੱਭਣ ਆ ਤੇ ਅਜੇ ਇਹਦੇ ਪੰਦਰਾਂ ਤਰੀਕ ਨੂੰ ਮਤਲਬ ਦਿਨ ਪੂਰੇ ਹੁੰਦੇ ਆ।
ਹਾਂਜੀ ਸ਼ੰਭੂ ਲੈਵਲ ਉਹ ਚੈੱਕ ਕਰਾਂ। ਅੱਛਾ ਅਬੂ ਮਨੂ ਤੋਂ ਗੱਭਣ ਆਏ। ਠੀਕ ਆ। ਅਜੇ ਪੰਦਰਾਂ ਆਹ ਪੰਦਰਾਂ ਤਰੀਕ ਨੂੰ ਹਜੇ ਦਿਨ ਪੂਰੇ ਹੋਣੇ ਆ।
ਹਾਂਜੀ, ਐਸ ਪੰਦਰਾਂ ਤਰੀਕ ਨੂੰ ਮਤਲਬ ਇਹਦੇ ਦਿਨ ਜਿਹੜੇ ਨਾ ਅਜੇ ਪੂਰੇ ਹੁੰਦੇ ਆ।
ਪਰ ਇੱਕ ਗੱਲ ਹੈ ਬਾਈ ਜੀ, ਮਤਲਬ ਕਸਰ ਨਹੀਂ ਕੋਈ ਛੱਡੀ ਸੰਭਾਲ ਲਈ।
ਨਹੀਂ, ਆਪਣੇ ਵੱਲੋਂ ਤੇ ਭਾਜੀ ਹੁਣ ਕੋਈ ਕਸਰ ਛੱਡੀ ਨਹੀਂ ਆਪਾਂ।
ਹਾਂਜੀ ਹਾਂਜੀ
ਬਾਕੀ ਆਪਾਂ ਸਾਲ 'ਚ ਕਿਤੇ ਇੱਕ ਅੱਧਾ ਡੰਗਰ ਹੀ ਤੁਹਾਨੂੰ ਪਤਾ ਵੇਚੀਦਾ ਤੇ ਜਿਹੜਾ ਵੇਚੀਦਾ ਉਹ ਚੰਗਾ ਵੇਚੀਦਾ, ਤੇ ਕੋਸ਼ਿਸ਼ ਆਪਣੀ ਇਹੋ ਹੁੰਦੀ ਆ ਕਿ ਜਿਹੜੇ ਭੈਣ ਭਰਾ ਨੂੰ ਜਾਵੇ ਕੋਈ ਸਲੌਤ ਹੀ ਕਰੇ।
ਬਿਲ ਬਿਲਕੁਲ ਇੱਕ ਅੱਧਾ ਪਾਸੇ ਵੇਚਣਾ ਹੁੰਦਾ। ਤੇ ਲੈ ਸ਼ੰਭੂ ਵਿਖਾ ਦੇ ਝੋਟੀ, ਪਿੱਠ ਫੋੜਾ ਵੇਖੋ ਕਰਾਂ ਦੀ, ਤੇ ਮੈਂ ਨਾ ਪੂਰਾ ਖਿੱਲਰ ਜਾਣਾ ਝੋਟੀ ਨੇ।
ਹਾਂ, ਅਜੇ ਇਹਦੇ ਪੰਦਰਾਂ ਨੂੰ ਦਿਨ ਪੂਰੇ ਹੁੰਦੇ ਆ, ਸ਼ਾਇਦ ਜੇ ਦੋ ਚਾਰ ਦਿਨ ਜਾਂ ਦਿਹਾੜੀ ਡੰਗ ਉੱਤੇ ਲੈ ਗਈ ਤੇ ਭਾਈ ਥੱਲਿਓਂ ਖਲਾਰ ਪਾ ਦੂਗੀ, ਥੱਲਿਓਂ ਨਹੀਂ ਮਤਲਬ।
ਹਾਂਜੀ ਹਾਂਜੀ ਬਿਲ ਬਿਲਕੁਲ ਫੋਟੋ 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 ਖਿੱਚ ਫੋਟੋ।
ਹਾਂਜੀ, ਤੇ ਵੱਡੀ ਝੋਟੀ ਆ, ਮਤਲਬ ਕੋਈ ਛੋਟੀ ਮੰਨ ਕੇ ਨਾ ਆਵੇ ਕਿ ਛੋਟੀ ਆ।
ਤੇ ਬਾਜੀ ਫਿਰ ਇਹਦੀ ਫਿਰ ਹੁਣ ਕੀਮਤ ਕੀ ਕਰੀਏ?
ਬੇਲ ਬੂਤ ਬੇਲ ਬੂਲ ਬਹੁਤ ਲੰਮੀ। ਕੀਮਤ ਤੇ ਭਾਜੀ ਚਲੋ ਇਹੋ ਜਿਹੀਆਂ ਝੋਟੀਆਂ ਦੇ ਲੋਕ ਡੇਢ ਡੇਢ ਲੱਖ ਵੀ ਕਰੀ ਜਾਂਦੇ, ਪਰ ਆਪਾਂ ਡੇਢ ਨਹੀਂ ਕਰਨਾ।
ਹਾਂਜੀ ਹਾਂ
ਜਿਹੜੀ ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਇੱਕੋ ਹੀ, ਆਪਾਂ ਇੱਕ ਤੀਹ ਦੀ ਝੋਟੀ ਦੇ ਦਈਏ।
ਇੱਕ ਲੱਖ ਤੀਹ ਹਜ਼ਾਰ ਦੇ ਦੇਣੀ ਆ।
ਹਾਂ, ਉਹ 'ਚੋਂ ਆਪਾਂ ਦੋ ਸੌ ਰੁਪਈਆ ਪੰਜ ਸੌ ਤੱਕ ਕਿਹੜੀ ਛੋਟ ਕਰ ਦਾਂਗੇ ਬਸ।
ਚਲੋ ਲਓ ਜੀ ਇੱਕ ਲੱਖ ਤੀਹ ਹਜ਼ਾਰ ਦੇ ਦੇਣੀ ਆ। ਤੇ ਬਾਕੀ ਮੇਰਾ ਵੀਰ ਬਹੁਤ ਸੋਹਣੀ ਝੋਟੀ ਆ, ਬਾਕੀ ਸਮਝਦਾ ਸਾਰੇ। ਤੇ ਬਾਈ ਜੀ ਆਪਣਾ ਨੰਬਰ ਤੇ
ਨਾਂ ਆਪਣਾ ਅਮਰੀਕ ਸਿੰਘ ਆ, ਪਿੰਡ ਭੋਰਸ਼ੀ ਰਾਜਪੂਤਾਂ ਵਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ। ਤੇ ਨੰਬਰ ਤੁਹਾਨੂੰ ਮੈਂ ਲਿਖਾ ਦੇਣਾ, ਨੰਬਰ ਤੁਸੀਂ ਉਹ ਵਿੱਚ ਜਿਹੜਾ ਲਿਖ ਦੇਣਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਮੇਰਾ ਵੀਰ ਜਿਹਨੇ ਵੀ ਆਣਾ ਆਹ ਤਾਂ ਵੇਖ ਚਾਖ ਕੇ ਲੈ ਕੇ ਜਾਓ। ਠੀਕ ਹੈ ਜੀ, ਵੱਡੀ ਝੋਟੀ ਆ ਤੇ ਕਹਿਣ ਨੂੰ ਹੁਣ ਬਸ ਐਂਡ ਆ ਹੁਣ ਇਹਦੇ ਉੱਪਰ ਦਾ। ਠੀਕ ਹੈ ਨਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।